ਗਾਇਕ ਸੁਨੰਦਾ ਸ਼ਰਮਾ ਦੇ ਹੱਕ ਦੇ ਵਿੱਚ ਹੁਣ ਗਾਇਕ ਬੱਬੂ ਮਾਨ ਨਿੱਤਰੇ ਨੇ। ਜੀ ਹਾਂ, ਦੱਸ ਦਈਏ ਕਿ ਬੱਬੂ ਮਾਨ ਦੇ ਵੱਲੋਂ ਇੱਕ ਸਟੋਰੀ ਜਿਹੜੀ ਸ਼ੇਅਰ ਕੀਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਨੇ ਸੁਨੰਦਾ ਸ਼ਰਮਾ ਦਾ ਜ਼ਿਕਰ ਕੀਤਾ ਹੈ। ਉਹਨਾਂ ਨੇ ਲਿਖਿਆ ਹੈ ਕਿ ਸੁਨੰਦਾ ਸ਼ਰਮਾ ਦੀ ਇੱਕ ਪੋਸਟ ਅਸੀਂ ਦੇਖੀ ਸੀ, ਅਕਸਰ ਕੰਪਨੀਆਂ ਇਦਾਂ ਕਰਦੀਆਂ ਨੇ। ਇਸ ਔਖੇ ਸਮੇਂ ਦੇ ਵਿੱਚ ਅਸੀਂ ਸੁਨੰਦਾ ਸ਼ਰਮਾ ਦੇ ਨਾਲ ਡਟ ਕੇ ਖੜੇ ਹਾਂ, ਘਬਰਾਉਣਾ ਨਹੀਂ ਹੈ ਤੇ ਦਬਣਾ ਨਹੀਂ ਹੈ। ਇਹ ਸੁਨੰਦਾ ਸ਼ਰਮਾ ਨੂੰ ਲੈ ਕੇ ਬੱਬੂ ਮਾਨ ਦੇ ਵੱਲੋਂ ਇੱਕ ਪੋਸਟ ਜਿਹੜੀ ਸਾਂਝੀ ਕੀਤੀ ਗਈ ਹੈ। ਸੋ ਸੁਨੰਦਾ ਸ਼ਰਮਾ, ਜਿਨ੍ਹਾਂ ਦੇ ਵੱਲੋਂ ਪਿੰਕੀ ਧਾਲੀਵਾਲ ਦੇ ਉੱਤੇ ਇਲਜ਼ਾਮ ਜਿਹੜੇ ਲਾਏ ਗਏ ਕਿ ਮੈਨੂੰ ਜ਼ਿਹਨੀ ਬਿਮਾਰ ਕੀਤਾ ਗਿਆ, ਕਮਰੇ ਦੇ ਵਿੱਚ ਵੜ-ਵੜ ਕੇ ਮੈਂ ਇਕੱਲੀ ਰੋਈ ਹਾਂ, ਕਈ ਵਾਰ ਮੈਂ ਆਪਣੇ ਆਪ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਹੈ। ਮਿਹਨਤ ਅਸੀਂ ਕਰਦੇ ਹਾਂ ਤੇ ਉਸ ਦੀ ਜੋ ਪੂਰੀ ਕਮਾਈ ਹੁੰਦੀ ਹੈ, ਉਸ ਦੇ ਨਾਲ ਆਪਣਾ ਘਰ ਭਰਦੇ ਨੇ, ਸਾਨੂੰ ਮੰਗਤਿਆਂ ਵਾਂਗ ਟਰੀਟ ਕੀਤਾ ਜਾਂਦਾ ਹੈ। ਸੋ ਇਸ ਨੂੰ ਲੈ ਕੇ ਹੁਣ ਲਗਾਤਾਰ ਗਾਇਕ ਜਿਹੜੇ ਨੇ ਸੁਨੰਦਾ ਸ਼ਰਮਾ ਦੇ ਹੱਕ ਦੇ ਵਿੱਚ ਨਿੱਤਰਦੇ ਨਜ਼ਰ ਆਏ ਨੇ। ਥੋੜਾ ਸਮਾਂ ਪਹਿਲਾਂ ਹੀ ਹਿਮਾਂਸ਼ੀ ਖੁਰਾਨਾ ਦੇ ਵੱਲੋਂ ਵੀ ਇੱਕ ਪੋਸਟ ਸਾਂਝੀ ਕੀਤੀ ਜਾਂਦੀ ਹੈ, ਜਿਸ ਦੇ ਵਿੱਚ ਉਸਨੇ ਜ਼ਿਕਰ ਕੀਤਾ ਕਿ ਮੇਰੇ ਨਾਲ ਵੀ 2017 ਦੇ ਵਿੱਚ ਅਜਿਹਾ ਕੁਝ ਹੋਇਆ ਹੈ। ਅਕਸਰ ਇੰਜ ਜਿਹੜੇ ਆਰਟਿਸਟ ਨੂੰ, ਹਰ ਇੱਕ ਨੂੰ ਜਿਹੜਾ ਸਾਹਮਣਾ ਕਰਨਾ ਪੈਂਦਾ ਇਹਨਾਂ ਹਾਲਾਤਾਂ ਦਾ, ਲੇਕਿਨ ਚੁੱਪ ਚਪੀਤੇ ਮੈਂ ਲੜਾਈ ਲੜੀ ਹੈ। ਤੇ ਇਸੇ ਤੋਂ ਬਾਅਦ ਹੁਣ ਦੱਸ ਦਈਏ ਕਿ ਗਾਇਕ ਬੱਬੂ ਮਾਨ ਜੋ ਨੇ ਸੁਨੰਦਾ ਸ਼ਰਮਾ ਨੂੰ ਲੈ ਕੇ ਹੱਕ ਦੇ ਵਿੱਚ ਨਿੱਤਰੇ ਨੇ, ਉਸ ਦਾ ਸਮਰਥਨ ਜਿਹੜਾ ਹੈ ਬੱਬੂ ਮਾਨ ਦੇ ਵੱਲੋਂ ਦਿੱਤਾ ਗਿਆ। ਸੁਨੰਦਾ ਸ਼ਰਮਾ ਦੇ ਲਈ ਪੋਸਟ ਸਾਂਝੀ ਕਰਦਿਆਂ ਲਿਖਦੇ ਨੇ ਕਿ ਸੁਨੰਦਾ ਸ਼ਰਮਾ ਦੀ ਅਸੀਂ ਇੱਕ ਪੋਸਟ ਜਿਹੜੀ ਉਹ ਦੇਖੀ ਸੀ, ਜਿਸ ਤੋਂ ਬਾਅਦ ਇਹ ਕਹਿਣਾ ਚਾਹੁੰਦੇ ਆ ਕਿ ਅਕਸਰ ਜਿਹੜੀਆਂ ਇਹ ਕੰਪਨੀਆਂ ਹੁੰਦੀਆਂ ਨੇ ਇਸੇ ਤਰੀਕੇ ਦੇ ਨਾਲ ਕਰਦੀਆਂ ਨੇ, ਕਿਉਂਕਿ ਸੁਨੰਦਾ ਸ਼ਰਮਾ ਨੇ ਕਿਹਾ ਸੀ ਕਿ ਇਹ ਕੰਪਨੀਆਂ ਜਿਹੜੀਆਂ ਨੇ ਇਹ ਸਾਡੇ ਨਾਲ ਇਸ ਤਰੀਕੇ ਦੇ ਨਾਲ ਟਰੀਟ ਕਰਦੀਆਂ ਨੇ ਕਿ ਸਾਨੂੰ ਮੰਗਤਿਆਂ ਵਾਂਗ ਟਰੀਟ ਕੀਤਾ ਜਾਂਦਾ ਹੈ। ਸਾਡੀ ਮਿਹਨਤ ਦੇ ਉੱਤੇ ਆਪਣੇ ਘਰ ਇਹ ਭਰਦੇ ਨੇ। ਕਈ ਵਾਰ ਆਪਣੇ ਆਪ ਨੂੰ ਮੈਂ ਖਤਮ ਕਰਨ ਦੀ ਕੋਸ਼ਿਸ਼ ਕੀਤੀ ਹੈ, ਸਾਰੇ ਜੋ ਮੇਰੇ ਨਾਲ ਵਾਪਰਿਆ, ਕਿਉਂਕਿ ਮੈਂ ਜ਼ਿਹਨੀ ਬਿਮਾਰ ਹੋਈ ਹਾਂ। ਤੇ ਇਸੇ ਤੋਂ ਬਾਅਦ ਗਾਇਕ ਜਿਹੜੇ ਨੇ ਸੁਨੰਦਾ ਸ਼ਰਮਾ ਦੇ ਹੱਕ ਦੇ ਵਿੱਚ ਨਿੱਤਰਦੇ ਨਜ਼ਰ ਆਏ ਨੇ। ਤੇ ਹੁਣ ਗਾਇਕ ਬੱਬੂ ਮਾਨ ਇੱਕ ਵੱਡਾ ਨਾਮ ਜੋ ਕਿ ਸੁਨੰਦਾ ਸ਼ਰਮਾ ਦੇ ਸਮਰਥਨ ਦੇ ਵਿੱਚ ਆਏ ਨੇ। ਉਹਨਾਂ ਨੇ ਕਿਹਾ ਕਿ ਘਬਰਾਉਣਾ ਨਹੀਂ ਹੈ, ਦੱਬਣਾ ਨਹੀਂ ਹੈ, ਅਸੀਂ ਡਟ ਕੇ ਤੇਰੇ ਨਾਲ ਖੜੇ ਹਾਂ। ਤੇ ਇਹ ਨਾਲ ਹੀ ਉਹਨਾਂ ਕਿਹਾ ਕਿ ਅਕਸਰ ਇਹ ਕੰਪਨੀਆਂ ਇੰਜ ਹੀ ਕਰਦੀਆਂ ਹੁੰਦੀਆਂ ਨੇ, ਲੇਕਿਨ ਤੁਸੀਂ ਘਬਰਾਉਣਾ ਨਹੀਂ ਹੈ ਤੇ ਨਾ ਹੀ ਦੱਬਣਾ ਹੈ। ਅਸੀਂ ਡਟ ਕੇ ਤੁਹਾਡੇ ਨਾਲ ਖੜੇ ਹਾਂ। ਸੋ ਬੱਬੂ ਮਾਨ ਦੀ ਇਸ ਪੋਸਟ ਤੋਂ ਬਾਅਦ ਲਗਾਤਾਰ ਜਿਹੜੇ ਹੋਰ ਵੀ, ਕਿਉਂਕਿ ਇਸ ਤੋਂ ਪਹਿਲਾਂ ਵੀ ਕਈ ਗਾਇਕ ਜਿਹੜੇ ਨੇ ਸੁਨੰਦਾ ਸ਼ਰਮਾ ਦੇ ਹੱਕ ਦੇ ਵਿੱਚ ਉਸ ਨੂੰ ਸਪੋਰਟ ਕਰਦੇ ਜਿਹੜੇ ਨਜ਼ਰ ਆਏ ਨੇ, ਕਿਉਂਕਿ ਪਿੰਕੀ ਧਾਲੀਵਾਲ ਦੇ ਉੱਤੇ ਇਲਜ਼ਾਮ ਸੁਨੰਦਾ ਸ਼ਰਮਾ ਦੇ ਵੱਲੋਂ ਲਾਏ ਗਏ ਤੇ ਉਸੇ ਤੋਂ ਬਾਅਦ ਕਾਰਵਾਈ ਹੁੰਦੀ ਹੈ, ਪਿੰਕੀ ਧਾਲੀਵਾਲ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਤੇ ਹੁਣ ਜਦੋਂ ਸੁਨੰਦਾ ਸ਼ਰਮਾ ਦੇ ਵੱਲੋਂ ਪੋਸਟਾਂ ਸਾਂਝੀਆਂ ਕੀਤੀਆਂ ਗਈਆਂ ਨੇ, ਕਾਰਵਾਈਆਂ ਹੋਈਆਂ ਨੇ, ਤੇ ਉਸ ਤੋਂ ਬਾਅਦ ਗਾਇਕ ਜਿਹੜੇ ਨੇ ਉਸ ਦੇ ਹੱਕ ਦੇ ਵਿੱਚ ਨਿੱਤਰਦੇ ਨਜ਼ਰ ਆਏ ਨੇ। ਤੇ ਹੁਣ ਬੱਬੂ ਮਾਨ ਨੇ ਵੀ ਕਿਹਾ ਕਿ ਦਬਣਾ ਨਹੀਂ ਹੈ, ਘਬਰਾਉਣਾ ਨਹੀਂ ਹੈ, ਇਸ ਔਖੇ ਸਮੇਂ ਦੇ ਵਿੱਚ ਅਸੀਂ ਤੁਹਾਡੇ ਨਾਲ ਖੜੇ ਹਾਂ।